ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਲੋਕ ਸਭਾ ਹਲਕਾ ਫਰੀਦਕੋਟ ਤੋਂ। ਦੋਸਤੋ, ਹਲਕੇ ਦੀ ਗੱਲ ਕਰਦੇ ਹਾਂ ਫਰੀਦਕੋਟ ਤੋਂ, ਅੱਜ ਤੋਂ ਦੋ ਦਿਨ ਪਹਿਲਾਂ ਦੀ ਗੱਲ ਕਰਾਂ ਤੇ ਅੱਜ ਤੋਂ ਦੋ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੀ ਜਿਹੜੀ ਹਵਾ ਬਹੁਤ ਸੀ। ਮਤਲਬ ਜਦੋਂ ਦੇ ਕਰਮਜੀਤ ਅਨਮੋਲ ਮੈਦਾਨ ਦੇ ਵਿੱਚ ਆਏ ਨੇ ਤੇ ਉਦੋਂ ਤੋਂ ਹੀ ਸਰਗਰਮ ਨਜ਼ਰ ਆ ਰਹੇ ਨੇ ਤੇ ਲੋਕ ਜਿਹੜੇ ਆ ਉਹ ਵੀ ਉਹਨਾਂ ਨਾਲ ਦਿਨੋਂ ਦਿਨ ਜੁੜ ਰਹੇ ਸੀ। ਪਰ ਆ ਦੋ ਦਿਨ ਦੀ ਗੱਲ ਆ ਕਿ ਇੱਥੋਂ ਆਜ਼ਾਦ ਉਮੀਦਵਾਰ ਤੌਰ ਤੇ ਤੇ ਸ਼ਹੀਦ ਸ਼ਹੀਦ ਦੇ ਪਰਿਵਾਰ ਜਾਣੀ ਕਿ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਜਿਹੜੇ ਨੇ ਉਹ ਇੱਥੋਂ ਆਜ਼ਾਦ ਉਮੀਦਵਾਰ ਤੌਰ ਤੇ ਇਲੈਕਸ਼ਨ ਲੜ ਰਹੇ ਨੇ ਤੇ ਅੱਜ ਪਿਛਲੇ ਦੋ ਦਿਨ ਤੋਂ ਜਿਹੜੇ ਨੇ ਉਹ ਉਹਨਾਂ ਵੱਲ ਹਵਾ ਜਿਹੜੀ ਆ ਉਹ ਰੁੱਖ ਕਰ ਚੁੱਕੀ ਹੈ। ਇਹ ਇੱਥੇ ਮੁਕਾਬਲਾ ਜਿਹੜਾ ਪਹਿਲਾਂ ਕਾਂਗਰਸ ਦੇ ਵਿੱਚ ਤੇ ਆਮ ਆਦਮੀ ਪਾਰਟੀ ਦੇ ਵਿੱਚ ਚੱਲ ਰਿਹਾ ਸੀ, ਪਰ ਹੁਣ ਸਰਬਜੀਤ ਸਿੰਘ ਤੇ ਆਮ ਆਦਮੀ ਪਾਰਟੀ ਦੇ ਵਿੱਚ ਮੁਕਾਬਲਾ ਜਿਹੜਾ ਵਾ ਉਹ ਚੱਲ ਰਿਹਾ। ਆਉਣ ਵਾਲਾ ਸਮਾਂ ਜਿਹੜਾ ਵਾ ਉਹ ਕੁਝ ਵੀ ਆਪਾਂ ਕਹਿ ਸਕਦੇ ਹਾਂ, ਕੁਝ ਵੀ ਹੋ ਸਕਦਾ, ਪਰ ਅੱਜ ਦਾ ਦਿਨ, ਅੱਜ ਦੀ ਸਥਿਤੀ ਆ ਜਿਹੜੀ ਉਹ ਸਰਬਜੀਤ ਸਿੰਘ ਦੀ ਦੇ ਹੱਕ 'ਚ ਚੱਲ ਰਹੀ ਆ। ਜਿਹੜੀ ਕੱਲ ਉਹਨਾਂ ਨੇ ਰੋਡ ਸ਼ੋਅ ਕੀਤਾ, ਉਸ ਰੋਡ ਸ਼ੋਅ ਤੋਂ ਪਤਾ ਲੱਗ ਰਿਹਾ ਸੀ ਕਿ ਲੋਕ ਜਿਹੜੇ ਨੇ ਉਹ ਸਰਬਜੀਤ ਸਿੰਘ ਨੂੰ ਫਤਵਾ ਦੇਣਾ ਚਾਹੁੰਦੇ ਨੇ। ਕਰਮਜੀਤ ਅਨਮੋਲ ਨੂੰ ਸਰਬਜੀਤ ਸਿੰਘ ਨਕਲੀ ਹੀਰੋ ਦੱਸਦੇ ਨੇ ਤੇ ਗੱਲ ਵੀ ਸੱਚੀ ਹੈ, ਉਹ ਨਕਲੀ ਹੀਰੋ ਨੇ, ਅਸਲੀ ਹੀਰੋ ਉਹ ਸੀ ਜਿਨ੍ਹਾਂ ਨੇ ਅਕਾਲ ਤਖਤ ਦਾ ਬਦਲਾ ਲਿਆ, ਆਪਣੀ ਆਪਣਾ ਜਾਨ ਜਿਹੜੀ ਆ ਕੁਰਬਾਨ ਕਰ ਦਿੱਤੀ, ਪਿੱਛੇ ਪਰਿਵਾਰ ਬਾਰੇ ਨਹੀਂ ਸੋਚਿਆ। ਇੰਟਰਵਿਊ ਦੇ ਵਿੱਚ ਵੀ ਕਹਿ ਰਿਹਾ ਸੀ ਕਿ ਬੇਅੰਤ ਸਿੰਘ ਇਹ ਗੱਲ ਹਮੇਸ਼ਾ ਕਹਿੰਦੇ ਸੀ, ਜੇ ਮੇਰੇ ਤਿੰਨ ਪੁੱਤਰ ਵੀ ਮਰ ਜਾਣ ਮੈਂ ਤਾਂ ਵੀ ਪਿੱਛੇ ਨਹੀਂ ਹਟਣਾ, ਮੈਂ ਇੱਕ ਵਾਰ ਦਰਬਾਰ ਸਾਹਿਬ ਦਾ ਬਦਲਾ ਇੰਦਰਾ ਗਾਂਧੀ ਤੋਂ ਲੈ ਕੇ ਰਹਿਣਾ। ਇਹ ਇੱਕ ਬਹੁਤ ਵੱਡੀ ਗੱਲ ਹੈ ਇਹ ਤੇ ਫਰੀਦਕੋਟ ਵਾਸੀਆਂ ਨੂੰ ਜਿਹੜੇ ਨੇ, ਫਰੀਦਕੋਟ ਵਾਸੀ ਨੇ ਜਿਹੜੇ, ਉਹ ਵਾਕਿਆ ਹੀ ਸਰਬਜੀਤ ਸਿੰਘ ਦੇ ਹੱਕ ਦੇ ਵਿੱਚ ਜਿਹੜੇ ਆ ਉਹ ਫਤਵਾ ਦੇਣਗੇ। ਇਹ ਅੱਜ ਕੱਲ ਤੋਂ ਲੱਗ ਰਿਹਾ ਹੈ ਤੇ ਅੱਜ ਦੀ ਵੀ ਸਥਿਤੀ ਜਿਹੜੀ ਆ ਉਹ ਸਰਬਜੀਤ ਸਿੰਘ ਦੇ ਹੱਕ 'ਚ ਆ। ਜਿੰਨੀਆਂ ਵੀ ਮੀਟਿੰਗਾਂ ਹੋ ਰਹੀਆਂ ਨੇ ਉਹ ਸਰ ਬਹੁਤ ਵਧੀਆ ਮੀਟਿੰਗਾਂ ਚੱਲ ਰਹੀਆਂ ਨੇ, ਪਿਛਲੀਆਂ ਮੀਟਿੰਗਾਂ ਨਾਲੋਂ ਜਿਹੜੀਆਂ ਉਹ ਮੀਟਿੰਗਾਂ ਹੁਣ ਚੱਲ ਰਹੀਆਂ ਨੇ। ਇਹਦਾ ਇੱਕ ਕਾਰਨ ਹੈ, ਮੀਡੀਆ ਤੋਂ ਦੂਰ ਸੀ ਸਰਬਜੀਤ ਸਿੰਘ, ਪਿਛਲੇ ਦਿਨ ਉਹਨਾਂ ਨੇ ਕਾਫੀ ਚੈਨਲਾਂ ਤੇ ਇੰਟਰਵਿਊ ਦਿੱਤੀ, ਪੋਡਕਾਸਟ ਵੀ ਕੀਤੇ। ਉਹਨਾਂ ਉਸ ਚੀਜ਼ ਦੇ ਨਾਲ ਵੀ ਥੋੜ੍ਹਾ ਜਿਹਾ ਸਰਬਜੀਤ ਸਿੰਘ ਨੂੰ ਮਦਦ ਮਿਲੀ ਹੈ। ਤੇ ਜਿੱਦਾਂ ਸਰਵੇ ਵੀ ਕੀਤਾ ਗਿਆ ਵੱਖ-ਵੱਖ ਚੈਨਲਾਂ ਤੇ ਵਾਲਿਆਂ ਨੇ, ਤੇ ਸਰਵੇ ਸਰਵੇ ਦੇ ਵਿੱਚ ਵੀ ਕਹਿ ਰਹੇ ਨੇ ਕਿ ਅਸੀਂ ਇੱਕ ਮੌਕਾ ਜਿਹੜਾ ਵਾ ਸਰਬਜੀਤ ਸਿੰਘ ਨੂੰ ਦੇਣਾ ਚਾਹੁੰਦੇ ਹਾਂ। ਇੱਥੋਂ ਤੱਕ ਕਿ ਨੌਜਵਾਨ ਵੀ ਉਹਨਾਂ ਦੇ ਨਾਲ ਜੁੜੇ ਨੇ। ਸੋ ਕਿੰਨੇ ਮਤਲਬ ਇਹ ਜਿਹੜੀ ਆ ਸਥਿਤੀ ਆ, ਜਿਹੜੀ ਅੱਜ ਦੀ ਸਥਿਤੀ ਦੱਸ ਰਹੀ ਆ ਕਿ ਸਰਬਜੀਤ ਸਿੰਘ ਜੇ ਲੋਕ ਐਦਾਂ ਹੀ ਜੁੜਦੇ ਰਹੇ ਤੇ ਸਰਬਜੀਤ ਸਿੰਘ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤ ਸਕਦੇ ਨੇ। ਬਾਕੀ ਮੈਦਾਨ ਦੇ ਵਿੱਚ ਕਾਂਗਰਸ ਪਾਰਟੀ ਵੀ ਹੈ, ਮੈਦਾਨ ਦੇ ਵਿੱਚ ਅਕਾਲੀ ਦਲ ਵੀ ਹੈ, ਮੈਦਾਨ ਦੇ ਵਿੱਚ ਬੀਜੇਪੀ ਵੀ ਹੈ, ਬਸਪਾ ਵੀ ਹੈ, ਮੈਦਾਨ ਦੇ ਵਿੱਚ ਅਕਾਲੀ ਦਲ ਅੰਮ੍ਰਿਤਸਰ ਵੀ ਹੈ। ਪਰ ਜੇ ਅੱਜ ਦਾ ਗੱਲ ਕਰਾਂ ਤੇ ਅੱਜ ਦੀ ਗੱਲ ਕਰਾਂ, ਸਰਬਜੀਤ ਸਿੰਘ ਦੇ ਨਾਲ ਮੁਕਾਬਲੇ ਦੀ ਗੱਲ ਕਰਾਂ, ਮੁਕਾਬਲਾ ਜਿਹੜਾ ਵਾ ਉਹ ਸਰਬਜੀਤ ਸਿੰਘ ਤੇ ਕਰਮਜੀਤ ਅਨਮੋਲ ਦੇ ਵਿੱਚ ਚੱਲ ਰਿਹਾ। ਬਾਕੀ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਕੀ ਸਥਿਤੀ ਲੱਗ ਰਹੀ ਹੈ ਫਰੀਦਕੋਟ ਦੀ, ਤੁਸੀਂ ਆਪਣੇ ਸੁਝਾਅ ਦੇ ਸਕਦੇ ਹੋ। ਬਾਕੀ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਨਵੇਂ ਹਲਕੇ ਤੋਂ ਨਵੀਂ ਰਿਪੋਰਟ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।